ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਨਕਿਰਤ ਦਸਤਾਰ ਅਕੈਡਮੀ ਜੋਧਾਂ ਤੇ ਛੁੱਟੀਆਂ ਚੱਲ ਰਹੀਆਂ ਨੇ ਜੀ। ਆਪਣੇ ਬੱਚਿਆਂ ਨੂੰ, ਜਿਨ੍ਹਾਂ ਨੂੰ ਬੱਚਿਆਂ ਨੂੰ ਪੱਗ ਬੰਨ੍ਹਣੀ ਨਹੀਂ ਬੰਨ੍ਹਣੀ ਆਉਂਦੀ, ਉਹਨਾਂ ਨੂੰ ਸਿੱਖਣ ਲਈ ਭੇਜੋ ਅਕੈਡਮੀ 'ਚ। ਨਾਰੰਗਵਾਲ ਰੋਡ, ਬੱਲੋਵਾਲ ਚੌਂਕ, ਪਿੰਡ ਜੋਧਾਂ, ਮਨਕਿਰਤ ਦਸਤਾਰ ਅਕੈਡਮੀ ਜੋਧਾਂ। ਜਿਹੜੇ ਬੱਚਿਆਂ ਨੇ ਪੱਗ ਬੰਨ੍ਹਣੀ ਸਿੱਖਣੀ ਆ, ਉਹ ਸਾਡੀ ਅਕੈਡਮੀ 'ਚ ਆ ਕੇ ਪੱਗ ਬੰਨ੍ਹਣੀ ਸਿੱਖ ਸਕਦੇ ਆ ਅਤੇ ਜਿਹੜੇ ਬੱਚਿਆਂ ਨੇ ਪਰਨਾ ਬੰਨ੍ਹਣਾ ਸਿੱਖਣਾ, ਉਹ ਪਰਨਾ ਬੰਨ੍ਹਣਾ ਸਿੱਖ ਸਕਦੇ ਆ। ਜਿਹੜੇ ਬੱਚਿਆਂ ਨੇ ਦਮਾਲਾ ਬੰਨ੍ਹਣਾ ਸਿੱਖਣਾ, ਦਮਾਲਾ ਬੰਨ੍ਹਣਾ ਸਿੱਖ ਸਕਦੇ ਆ। ਅਤੇ ਅਕੈਡਮੀ ਦੇ ਵਿੱਚ ਭੰਗੜਾ ਵੀ ਸਿਖਾਇਆ ਜਾਂਦਾ। ਜਿਨ੍ਹਾਂ ਬੱਚਿਆਂ ਨੇ ਪੰਜਾਬੀ ਲੋਕ ਨਾਚ ਭੰਗੜਾ ਸਿੱਖਣਾ, ਉਹ ਭੰਗੜਾ ਵੀ ਸਿੱਖ ਸਕਦੇ ਆ ਆ ਕੇ। ਸੋ ਆਓ ਜੀ, ਆਪਣੇ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਈਏ, ਪੱਗ ਬੰਨ੍ਹਣੀ ਸਿਖਾਈਏ। ਤੇ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਪੱਗ ਬੰਨ੍ਹਣੀ ਸਿਖਾਓ, ਪਰਨਾ ਬੰਨ੍ਹਣਾ ਸਿਖਾਓ, ਦਮਾਲਾ ਬੰਨ੍ਹਣਾ ਸਿਖਾਓ। ਦਸਤਾਰ ਕੋਚ ਸੁਖਜਿੰਦਰ ਸਿੰਘ ਉੱਬੀ, ਪਿੰਡ ਜੋਧਾਂ। ਸਵੇਰ ਦਾ ਟਾਈਮ ਆ ਜੀ, ਸਵੇਰੇ 6 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ 3 ਘੰਟੇ ਦਾ ਟਾਈਮ ਆ। 1 ਘੰਟੇ ਦੀ ਕਲਾਸ ਲਵਾਉਣੀ ਹੁੰਦੀ ਆ। ਤੁਸੀਂ 6 ਤੋਂ 7 ਲਾ ਸਕਦੇ ਹੋ ਜਾਂ 7 ਤੋਂ 8 ਜਾਂ 8 ਤੋਂ 9। ਸਵੇਰੇ 3 ਘੰਟੇ ਦੀ ਕਲਾਸ ਆ। ਆਓ ਆਪਣੇ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਈਏ, ਸਿੱਖੀ ਦੇ ਨਾਲ ਜੋੜੀਏ।